ਕਹਿੰਦਾ ਚਾਰ ਟਰੈਕਟਰ ਲਿਆਇਆ ਗੁਰਲਾਲ ਕੁਰੇ, ਕੁਝ ਨੀਲੇ ਤੇ ਕੁਝ ਲਾਲ ਕੁੜੇ। ਮਿੱਤਰੋ, ਇਧਰਲੇ ਪਾਸੇ ਲਾਲ ਖੜੇ ਨੇ ਅੱਠ ਸੌ ਪਚਵੰਜਾ ਸਵਰਾਜ ਤੇ ਇਧਰਲੇ ਪਾਸੇ ਖੜੇ ਨੇ ਦੋ ਨੀਲੇ ਰੰਗ ਦੇ ਟਰੈਕਟਰ। ਕਿੰਨਾ ਮਾਡਲ ਨੇ, ਕਿੰਨੇ ਦੇ ਵਿੱਚ ਬਣਨਗੇ, ਸਾਰਾ ਕੁਝ ਦੱਸ ਦਾਂਗੇ। ਅੱਜ ਹੈਗਾ ਸੱਜਣੋ ਦਿਨ ਸੋਮਵਾਰ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਆਏ ਹੋਏ ਆ, ਸ਼ਹਿਰ ਬਰਨਾਲੇ। ਤੇ ਗੁਰਲਾਲ, ਇਹ ਕਿੰਨਾ ਮਾਡਲ ਹੈ?
ਇਹ ਗਿਆਰਾਂ ਮਾਡਲ ਹੈ ਜੀ।
ਇਹ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ, ਪਾਵਰ ਸਟੀਅਰਿੰਗ ਹੈ, ਅੱਛਾ, ਪੀਟੀਓ ਰਿਵਰਸ ਹੈ।
ਪਾਵਰ ਸਟੀਅਰਿੰਗ ਆ, ਪੀਟੀਓ ਰਿਵਰਸ ਹੈ। ਹੂੰ।
ਓਕੇ, ਤੇ ਬਣੂ ਕਿੰਨੇ ਦਾ ਇਹ?
ਇਹਦੇ ਨਾਲ ਤਿੰਨ ਨੱਬੇ ਦਾ ਜੀ।
ਤਿੰਨ ਲੱਖ ਤੇ ਸੱਜਣੋ ਨੱਬੇ ਹਜ਼ਾਰ ਦਾ ਟਰੈਕਟਰ ਬਣੂ। ਘੋੜਾ ਬੰਪਰ ਲੱਗਿਆ ਹੋਇਆ ਤੇ ਕੰਡੀਸ਼ਨ ਹੈਗੀ ਆ ਬਹੁਤ ਸੋਹਣੀ ਤੇ ਚੌਕੜਾ ਟਾਇਰਾਂ ਦਾ ਤੁਸੀਂ ਕੰਡੀਸ਼ਨ ਵੀ ਚੈੱਕ ਕਰ ਸਕਦੇ ਹੋ, ਲਗਭਗ ਜਿਵੇਂ ਕਹਦੀਏ ਨਵਿਆਂ ਵਰਗਾ ਚੌਕੜਾ ਟਾਇਰਾਂ ਦਾ। ਮਗਰਾਡਾਂ ਦਾ ਟਰੈਕਟਰ ਸਾਫ਼ ਹੈ। ਤੇ ਜਿਹੜਾ ਆਹ ਖੜਾ ਵੀਰੇ, ਆਹ ਕਿੰਨਾ ਮਾਡਲ ਹੈ?
ਇਹ ਪੰਦਰਾਂ ਮਾਡਲ ਹੈ ਜੀ।
ਇਹ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ, ਸੋਲਾਂ ਦੇ ਟਾਇਰਾਂ 'ਚ।
ਸੋਲਾਂ ਦੇ ਟਾਇਰਾਂ ਵਾਲਾ ਜੀ। ਹੂੰ।
ਓਕੇ, ਤੇ ਇਹਦਾ ਇਹਦਾ ਨੰਬਰ ਕਿੱਥੋਂ ਦਾ ਹੈ?
ਇਹ ਫਤਿਹਗੜ੍ਹ ਸਾਹਿਬ ਦਾ ਜੀ।
ਇਹਦਾ ਨੰਬਰ ਹੈਗਾ ਫਤਿਹਗੜ੍ਹ ਸਾਹਿਬ ਦਾ। ਇਹ ਕਿੰਨੀ ਪਾਰਟੀ ਦੇ ਨਾਮ ਹੈ?
ਹੂੰ। ਇਹ ਦੂਜੀ ਦਾ ਜੀ।
ਸੈਕੰਡ ਪਾਰਟੀ ਦੇ ਨਾਮ ਹੈ। ਓਕੇ, ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਵੀ ਇਹ ਕਿੰਨੇ ਦਾ ਦਵਾਂਗੇ?
ਇਹਦੇ ਦਾ ਪੰਜ ਪੈਂਤੀ ਦਾ ਜੀ।
ਸੱਜਣੋ, ਪੰਜ ਲੱਖ ਤੇ ਪੈਂਤੀ ਹਜ਼ਾਰ ਦਾ ਇਹ ਟਰੈਕਟਰ ਬਣੂ ਤੇ ਸੋਲਾਂ ਦੇ ਟਾਇਰਾਂ ਦੇ ਵਿੱਚ ਆ। ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਚੌਕੜਾ ਇਹਦਾ ਵੀ ਟਾਇਰਾਂ ਦਾ ਲਗਭਗ ਜਿਵੇਂ ਕਹਦੀਏ ਨਵਿਆਂ ਵਰਗਾ ਹਨਾ ਬਈ।
ਓਰੀਜਨਲ ਵਾਲਾ ਟਰੈਕਟਰ ਸਾਰਾ ਬਾਈ ਇਹ ਵੀ।
ਹਾਂ, ਸਾਰਾ ਟਰੈਕਟਰ ਪੂਰਾ ਹੀ ਓਰੀਜਨਲ ਆ ਬਈ, ਕਲਮ ਪੇਂਟ ਤਾਂ ਨਹੀਂ ਕਿਸੇ ਪਾਸਿਓਂ?
ਹੂੰ। ਨਾ ਨਾ, ਜਮਾਂ ਹੀ ਕਿਸੇ ਪਾਸੇ ਵੀ।
ਓਕੇ, ਤੇ ਜਿਹੜਾ ਆ ਖੜਾ ਪੰਜਾਹ ਦਾ ਸੋਨਾਲੀਕਾ ਪਚਵੰਜਾ ਕੈਟਾਗਰੀ ਚ, ਇਹ ਇੱਕੀ ਮਾਡਲ ਹੈ।
ਇਹ ਇੱਕੀ ਮਾਡਲ ਆ ਜੀ। ਹੂੰ।
ਇਹ ਕਿੰਨੇ ਘੰਟੇ ਚੱਲਿਆ ਹੋਊ?
ਇਹ ਚੱਲਿਆ ਅੱਠ ਸੌ ਕੁਛ ਆ ਵੀਰੇ।
ਅੱਠ ਸੌ ਕੁਛ ਘੰਟੇ ਚੱਲਿਆ ਹੋਇਆ।
ਹੂੰ।
ਤੇ ਫਸਟ ਓਨਰ ਹੀ ਹੋਊ ਇਹ ਵੀ?
ਫਸਟ ਆ, ਫਸਟ ਆ, ਬਰ ਬਰ ਬਰਨਾਲੇ ਦਾ ਹੀ ਹੈ।
ਨੰਬਰ ਇਹਦਾ ਪੰਜਾਬ ਦਾ, ਬਰਨਾਲੇ ਦਾ ਨੰਬਰ ਹੈ।
ਹੂੰ।
ਓਕੇ, ਜੇ ਇਹਦੀ ਗੱਲ ਕਰੀਏ, ਇਹ ਕਿੰਨੇ ਕੁ ਦਾ ਬਣ ਜੂ ਅੱਜ?
ਇਹਦੇ ਪੰਜ ਪੈਂਤੀ ਦਾ ਜੀ।
ਪੰਜ ਲੱਖ ਤੇ ਪੈਂਤੀ ਹਜ਼ਾਰ ਦਾ ਇਹ ਟਰੈਕਟਰ ਬਣੂ।
ਹੂੰ।
ਓਕੇ, ਮਾਨਤਾਨ ਹਰੇਕ ਟਰੈਕਟਰ ਦੇ ਵਿੱਚੋਂ ਕਰਾਂਗੇ।
ਮਾਨਤਾਨ ਹੋ ਜਾਊਗਾ ਜੀ। ਹਾਂ,
ਤੇ ਜਿਹੜਾ ਆਹ ਪਾਸੇ ਖੜਾ ਸਟੈਂਡਰਡ ਇੱਧਰ,
ਪਿੱਛੋਂ ਦਿਖਾ ਦੇ ਸੋਨਾਲੀਕਾ ਤੁਹਾਨੂੰ।
ਲੈ ਇਹ ਵੀ ਦਿਖਾ ਦੇ ਚੰਗੀ ਤਰ੍ਹਾਂ।
ਰੈਂਬਰ ਰੰਬਰ ਚੈੱਕ ਕਰਾ ਦੇ।
ਲੈ ਸੱਜਣਾ, ਕਰਵਾ ਦੇ ਕਰਾ ਰਿਮ ਚੈੱਕ ਪੂਰਾ। ਸੱਜਣੋ, ਘੈਂਟ ਆ ਰਿਮਾਂ ਦਾ। ਇਹ ਮਾਡਲ ਤੁਸੀਂ ਇੱਕੀ ਦੱਸਿਆ ਸੀ ਨਾ, ਅੱਠ ਸੌ ਘੰਟਾ ਚੱਲਿਆ ਹੋਇਆ।
ਇੱਕੀ ਇੱਕੀ ਆ।
ਤੇ ਆਹ ਦਿਖਾ ਧਰਮੇ, ਪੈਪਾਂ ਪੂਪਾਂ ਤੇ ਜਿਵੇਂ ਕਹਦੀਏ ਕਾਗਜ਼ ਕੂਗਜ਼ ਪੂਰੇ ਹਲੇ ਉਵੇਂ ਹੀ ਲੱਗੇ ਹੋਏ ਨੇ।
ਹਾਂ, ਅੱਠ ਸੌ ਪੱਚੀ ਘੰਟੇ ਚੱਲਿਆ।
ਤੇ ਆਹ ਦਿਖਾ ਹੁੱਕ ਹੱਕ ਲੈ ਹਨਾ, ਕੋਈ ਸਪੇਸ ਪੂਸ ਨਹੀਂ, ਧੱਕਾ ਧੁੱਕਾ ਨਹੀਂ ਟਰੈਕਟਰ ਨਾਲ ਹੋਇਆ ਹੋਇਆ।
ਹੁੱਕਾ ਕੇ ਦਿਖਾ, ਚੱਲਿਆ ਨਹੀਂ, ਬਹੁਤ ਘੱਟ ਚੱਲਿਆ ਵਾ।
ਤੇ ਆ ਇਹਨਾਂ ਦੀ ਵੀ ਦਿਖਾ ਦੇ ਹੁਣ ਪਿੱਛੋਂ ਕੰਡੀਸ਼ਨ ਲਗਭਗ। ਇਹ ਹੈਗਾ ਤੀ ਆਪਣਾ ਇਹ ਪੰਦਰਾਂ ਮਾਡਲ ਸਵਰਾਜ ਦੀ ਸੱਜਣੋ, ਨੰਬਰ ਇਹਦਾ ਫਤਿਹਗੜ੍ਹ ਸਾਹਿਬ ਦਾ, ਪੰਜ ਸੌ ਚਾਲੀ ਚੱਕਰਾਂ ਦੇ ਵਿੱਚ ਹੈ, ਛੇ ਝਰੀ ਦੇ ਵਿੱਚ ਹਨਾ, ਸੋਲਾਂ ਦੇ ਟਾਇਰਾਂ 'ਚ ਇਹ।
ਪੰਦਰਾਂ ਵਾਲਾ, ਸੋਲਾਂ ਸੋਲਾਂ ਦੇ ਟਾਇਰਾਂ ਦਾ। ਹੂੰ।
ਲੈ ਮਿੱਤਰੋ, ਇਹ ਵੀ ਟਰੈਕਟਰ ਦੀ ਕੰਡੀਸ਼ਨ ਘੈਂਟ ਦੀ। ਆਹ ਵੀ ਦਿਖਾ ਦੇ ਕਰਾਂ। ਯਾਨੀ ਕਿ ਹਰੇਕ ਟਰੈਕਟਰ ਗੁਰਲਾਲ ਬਾਈ ਲਵੇ ਨਾ ਸੱਜਣੋ ਚੰਗਾ ਹੀ ਹੁੰਦਾ, ਫੁੱਲ ਗਾਰੰਟੀ ਹੁੰਦੀ ਹੈ ਇਹਦਾ ਜੀ।
ਆ ਇੱਕ ਇੱਕ ਮਗਰਾੜ ਦਾ ਪੀਸ ਲੱਗਿਆ ਹੋਇਆ ਇਹਦਾ। ਹਾਂ, ਇੱਕ ਆਹ ਪਿੱਲਰ ਹੋਇਆ ਵਾ।
ਅੱਛਾ,
ਹਾਂ, ਬਾਕੀ ਸਾਰਾ ਓਰੀਜਨਲ ਆ, ਇੱਕ ਇੱਕ ਪੀਸ ਲੱਗਿਆ ਵਾ।
ਓਕੇ, ਮਤਲਬ ਹੇਠਲੇ ਪਾਸੋਂ ਜਰਿਆ ਹੋਇਆ ਕੱਲ ਇੱਥੋਂ ਥੋੜਾ ਮੋਟਾ, ਚਲੋ ਹਾਂ, ਗਾਰੇ ਗੂਰੇ ਦੇ ਵਿੱਚ ਕਈ ਵਾਰ ਹੋ ਜਾਂਦੇ ਹਨਾ।
ਹਾਂ ਹਾਂ, ਜਰਾ ਹਾਂ ਗਲ ਜਾਂਦੇ ਉੱਥੋਂ ਸਾਈਡਾਂ ਸਾਈਡਾਂ ਤੋਂ।
ਤੇ ਉਸਤਾਦ ਘੈਂਟ ਹੈ ਵੀ ਟਰੈਕਟਰ ਹਨਾ। ਤੇ ਆਹ ਤੁਸੀਂ ਕਿੰਨੇ ਦਾ ਦੱਸਿਆ ਸੀ ਵੀ ਜਿਹੜਾ ਇਹ ਟਰੈਕਟਰ ਆਪਾਂ ਕਿੰਨੇ ਦਾ ਦਵਾਂਗੇ?
ਇਹ ਪੰਜ ਪੈਂਤੀ ਦਾ।
ਪੰਜ ਲੱਖ ਤੇ ਪੈਂਤੀ ਹਜ਼ਾਰ ਦਾ।
ਹੂੰ
ਓਕੇ, ਸਾਈਡ ਗੇਅਰ ਆ ਹਨਾ ਇਹ।
ਹੂੰ।
ਓਕੇ, ਤੇ ਅੱਜ ਹੋਰ ਇਹਨਾਂ ਤੋਂ ਇਲਾਵਾ ਘਰੇ ਕਿੰਨੇ ਕੁ ਟਰੈਕਟਰ ਖੜੇ ਨੇ ਆਪਣੇ ਲਵੇ ਅੱਜ?
ਘਰੇ ਹੈਗੇ ਚਾਰ ਪੰਜ ਘਰੇ ਖੜੇ ਆ।
ਚਾਰ ਪੰਜ ਟਰੈਕਟਰ।
ਇੱਕ ਆਹ ਸਟੈਂਡਰਡ ਹੈਗਾ ਸੇਮ ਵਾਲਾ।
ਓਕੇ, ਤੇ ਇਹ ਸੇਮ ਮਾਡਲ ਹੈ।
ਹੂੰ।
ਲੈ ਮਿੱਤਰੋ, ਇਹ ਹੈਗਾ ਦੋ ਹਜ਼ਾਰ ਛੇ ਮਾਡਲ, ਇਹ ਵੀ ਓਰੀਜਨਲ ਆ ਬਈ ਸਾਰਾ।
ਓਰੀਜਨਲ ਸਾਰਾ ਜੀ।
ਓਕੇ, ਇਹਦਾ ਨੰਬਰ ਕਿੱਥੋਂ ਦਾ ਹੋਊ?
ਇਹ ਵੀ ਪੰਜਾਬ ਹੀ ਆ।
ਨੰਬਰ ਇਹਦਾ ਵੀ ਪੰਜਾਬ ਦਾ।
ਹੂੰ।
ਕੰਡੀਸ਼ਨ ਇਹਦੀ ਵੀ ਦਿਖਾ ਦੇ ਧਰਮੇ। ਟਾਇਰ ਟੂਰ ਮੂਹਰਲੇ ਕਿੰਨੇ ਕੁ ਪੈਸੇ ਹੋਣਗੇ ਗੁਰਲਾਲ?
ਮੂਹਰੇ ਅੱਧੇ ਕੁ ਟਾਇਰ ਹੈਗੇ ਆ।
ਅੱਧੇ ਕੁ ਪੈਸੇ ਮੂਹਰਲੇ ਆ ਟਾਇਰ, ਤੇ ਪਿਛਲੇ ਟਾਇਰ ਵੀ ਲਗਭਗ ਜਿਵੇਂ ਕਹਦੀ ਹੈਗੇ ਆ ਸੱਠ ਪੈਂਹਠ ਪੈਸੇ ਹਨਾ।
ਹੂੰ ਹੂੰ, ਚੰਗਾ ਟਰੈਕਟਰ ਪੂਰਾ ਵੀ।
ਓਕੇ, ਇਹ ਮਾਡਲ ਦੋ ਹਜ਼ਾਰ ਛੇ ਹੈ, ਬਣੂ ਕਿੰਨੇ ਦਾ ਇਹ?
ਛੇ।
ਇਹ ਦੇ ਢਾਈ ਲੱਖ ਦਾ।
ਢਾਈ ਲੱਖ ਦਾ। ਲੈ ਮਿੱਤਰੋ, ਢਾਈ ਲੱਖ ਦੇ ਵਿੱਚ ਇਹ ਟਰੈਕਟਰ ਦੇ ਤੁਸੀਂ ਮਾਲਕ ਬਣ ਸਕਦੇ ਹੋ। ਬਾਕੀ ਜਿਹੜਾ ਵੀ ਟਰੈਕਟਰ ਚਾਰੇ ਟਰੈਕਟਰਾਂ 'ਚ ਤੁਹਾਡੇ ਪਸੰਦ ਆਉਂਦਾ ਨਾ, ਤੁਸੀਂ ਉਸੇ ਟਰੈਕਟਰ ਬਾਰੇ ਜਾਣਕਾਰੀ ਹੋਰ ਕੋਈ ਲੈਣੀ ਹੋਈ ਤਾਂ ਗੱਲ ਕਰ ਲਿਓ ਬਾਈ ਨਾਲ। ਨੰਬਰ ਤੁਹਾਡਾ ਨੜਿਨਵੇਂ ਇੱਕ ਸੌ ਬਵੰਜਾ ਪਝੱਤਰ ਤਿੰਨ ਸੌ ਇਕੱਤੀ ਹੈ ਨਾ?
ਇੱਕ ਉਹ ਤਰੇਹਠ ਤਰੇਹਠ ਦਾ ਇੱਕ ਤਰੇਹਠ ਆ।
ਤੇ ਆ ਵੀ ਦਿਖਾ ਦੇ ਲੱਗਦੇ ਹੱਥ। ਇਹ ਹੈਗਾ ਸਵਰਾਜ ਨੌ ਸੌ ਤਰੇਹਠ, ਦੋ ਹਜ਼ਾਰ ਵੀਹ ਮਾਡਲ।
ਵੀਹ ਮੰਨ ਲਓ। ਹੂੰ ਇਹ ਚੱਲਿਆ ਹਜ਼ਾਰ ਇੱਕ ਹਜ਼ਾਰ ਛੇ ਘੰਟੇ ਚੱਲ ਗਿਆ।
ਇਹ ਇਹ ਕਿੰਨੇ ਘੰਟੇ ਚੱਲਿਆ ਹੋਊ? ਇੱਕ ਹਜ਼ਾਰ ਛੇ ਘੰਟੇ ਚੱਲਿਆ ਹੋਇਆ, ਮੂਹਰੇ ਲਿਖਿਆ ਹੋਇਆ ਚੋਬਰ ਹੈ।
ਹੂੰ
ਲੈ ਮਿੱਤਰਾ, ਤੇ ਦੱਸੀ ਕਰਾਂ ਗੁਰਲਾਲ ਇਹਦੇ ਬਾਰੇ ਫੁੱਲ ਡਿਟੇਲ ਕੀ ਗੱਲਬਾਤ ਹੈ?
ਓਰੀਜਨਲ ਹੈ ਸਾਰਾ ਟਰੈਕਟਰ ਵੀ ਓਰੀਜਨਲ ਹੈ, ਫਸਟ ਪਾਰਟੀ ਦਾ, ਬਰਨਾਲਾ ਹੀ ਨੰਬਰ ਹੈ।
ਹੈਂ, ਬਰਨਾਲੇ ਦਾ ਨੰਬਰ ਹੈ, ਇਹ ਵੀ ਫਸਟ ਪਾਰਟੀ ਹੈ, ਸਾਰਾ ਟਰੈਕਟਰ ਓਰੀਜਨਲ ਹੈ।
ਹੂੰ ਓਰੀਜਨਲ ਟਾਇਰ ਹੈਗੇ ਅੱਸੀ ਪਚਾਸੀ ਪੈਸੇ ਨਾਲ ਦੀ ਆ,
ਓਕੇ, ਹਾਂ, ਅੱਛਾ ਟਾਇਰ ਨਾਲ ਦੇ ਨੇ।
ਨਾਲ ਦੇ ਚਾਰੇ ਟਾਇਰ ਨਾਲ।
ਲੈ ਮਿੱਤਰੋ, ਟਾਇਰ ਨਾਲ ਦੇ ਨੇ, ਤਾਂ ਹੀ ਫਿਰ ਇੱਕ ਹਜ਼ਾਰ ਛੇ ਘੰਟੇ ਚੱਲਿਆ ਹੋਇਆ ਹਨਾ।
ਹੂੰ ਚਾਰੇ ਨਾਲ ਦੇ ਆ।
ਹੂੰ, ਸਤਰੀ ਸੁਤਰੀ ਦਿਖਾ ਲਾ ਪੂਰੀ।
ਮਰਾੜ ਮੂੰਹ ਦੇ ਚਿੱਟੇ ਪਿਆ ਦੁੱਧ ਵਰਗੇ,
ਹੂੰ, ਇੱਥੇ ਮਾਰ ਧਰਮੇ ਉਹ ਕੈਮਰਾ ਦੇਖ, ਦਿਖਾ ਕਰਾਂ ਮਗਰਾਡਾਂ ਦਾ ਕਿੰਨਾ ਘੈਂਟ ਟਰੈਕਟਰ। ਪਿੱਛੋਂ ਵੀ ਦਿਖਾ ਕੰਡੀਸ਼ਨ ਇਹਦੀ।
ਕਿਸੇ ਪਾਸੇ ਵੀ ਕਲਮ ਨਹੀਂ ਟਰੈਕਟਰ ਦਾ, ਸਾਰਾ ਜਿੰਨਾ ਹੈਗਾ ਜੈਨੂਅਨ ਆ।
ਹੂੰ, ਦਿਖਾ ਸਫਾਈ ਕਰਾਂ ਟਿਊਬਾਂ ਟਾਬਾਂ ਦੀ ਪੂਰੀ ਘੈਂਟ ਪਈ ਹੈ ਯਾਰ ਹਨਾ। ਇਹ ਇਹ ਕਿੰਨੇ ਦਾ ਬਣ ਜੂ ਗੁਰਲਾਲ?
ਇਹ ਦੇ ਦਾਂਗੇ ਛੇ ਅੱਸੀ ਦਾ,
ਛੇ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਬਣ ਜੂ। ਮਾਨਤਾਨ ਕਰ ਦਾਂਗੇ ਇਹਦੇ ਵਿੱਚ ਵਧੀਆ।
ਮਾਨਤਾਨ ਕਰ ਦਾਂਗੇ। ਹਾਂ ਹਾਂ ਜੀ ਹਾਂ।
ਲੈ ਮਿੱਤਰੋ, ਇਹਦੇ ਵਿੱਚੋਂ ਵੀ ਤੁਹਾਡਾ ਖੁੱਲੇ ਦੇ ਨਾਲ ਮਾਨਤਾਨ ਹੋ ਜੂ। ਛੇ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ ਟਰੈਕਟਰ ਬਣੂ। ਮਾਡਲ ਹੈਗਾ ਦੋ ਹਜ਼ਾਰ
ਵੀਹ।
ਵੀਹ। ਓਕੇ, ਤੇ ਆਹ ਅੱਠ ਸੌ ਪਚਵੰਜਾ ਇਹ ਹੈਗਾ ਨੌ ਮਾਡਲ।
ਇਹ ਨੌ ਮਾਡਲ ਹੈ। ਹੂੰ ਪੰਜਾਬ ਸੰਗਰੂਰ ਦਾ।
ਇਹਦਾ ਨੰਬਰ ਵੀ ਪੰਜਾਬ ਦਾ ਹੀ ਆ, ਓ ਸੰਗਰੂਰ ਦਾ।
ਹੂੰ ਟਰੈਕਟਰ ਇਹ ਵੀ ਓਰੀਜਨਲ, ਖੁੱਲਿਆ ਕੁਛ ਨਹੀਂ ਇਹਦਾ ਵਿੱਚੋਂ ਦੇਖ,
ਓਕੇ, ਲੈ ਵੀ ਵੀ ਕਰੀਏ ਚੈੱਕ ਕਰਾਂ।
ਪੀਟੀਓ ਰਿਵਰਸ ਹੈ ਵੀ।
ਹੂੰ, ਲੈ ਵੀ ਮਿੱਤਰੋ ਚੱਕੋ ਕਰਾਂ ਟਰੈਕਟਰ ਦਿਖਾਈਏ ਤੁਹਾਨੂੰ। ਤੇ ਇਹ ਇਹ ਕਿੰਨੇ ਦਾ ਬਣ ਜੂ ਬਾਈ?
ਇਹਦੇ ਸਾਢੇ ਤਿੰਨ ਦਾ।
ਸਾਢੇ ਤਿੰਨ ਲੱਖ ਦਾ।
ਹੂੰ
ਲੈ ਮਿੱਤਰੋ, ਸਾਢੇ ਤਿੰਨ ਲੱਖ ਦਾ ਬਣੂ। ਮਾਰ ਧਰਮੇ ਕੈਮਰਾ, ਉਹ ਦੇਖ ਕੰਡੀਸ਼ਨ ਕਿੰਨੀ ਸੋਹਣੀ ਆ ਟਰੈਕਟਰ ਦੀ। ਦੇਖ ਮਗਰਾਡਾਂ ਦਾ ਦਿਖਾ ਵਿੱਚੋਂ, ਕਿਉਂ ਪਿਆ ਨਾ ਪੂਰਾ ਚਮਕ।
ਟਾਇਰ ਹੈਗੇ ਸੱਤਰ ਪੈਸੇ,
ਹਾਂ, ਟਾਇਰ ਦੇਖ ਮਗਾ ਮਗਰਲੇ, ਸਟਿੱਕਰ ਸੁੱਕਰ ਦੇਖੋ, ਉਹ ਦੇਖ ਪੰਜ ਸੌ ਚਾਲੀ ਵਾਲਾ ਉਵੇਂ ਪਿਆ ਹਲੇ ਲੱਗਿਆ ਹੋਇਆ।
ਪੂਰਾ ਚੰਗਾ ਟਰੈਕਟਰ ਹੈ ਵੀ।
ਚੰਗਾ ਟਰੈਕਟਰ ਹੈ ਜਿਵੇਂ ਕਹਿ ਦਈਏ।
ਹੂੰ ਨੌ ਮਾਡਲ।
ਮਾਡਲ ਦੋ ਹਜ਼ਾਰ ਨੌ ਦੱਸਿਆ ਸੀ ਨਾ, ਨੌ ਮਾਡਲ ਆ ਸੱਜਣੋ।
ਹਾਂ,
ਰੇਟ ਦਾ ਆਪਾਂ ਕਿੰਨੇ ਦਾ ਦੇ ਦਾਂਗੇ ਦੱਸੀ ਕਰਾਂ ਗੁਰਲਾ?
ਇਹ ਸਾਢੇ ਤਿੰਨ ਦਾ।
ਸਾਢੇ ਤਿੰਨ ਲੱਖ ਦਾ।
ਹੂੰ
ਲੈ ਮਿੱਤਰੋ, ਨੌ ਮਾਡਲ ਆ, ਸਾਢੇ ਤਿੰਨ ਲੱਖ ਦਾ ਬਣੂ ਟਰੈਕਟਰ। ਨੰਬਰ ਇਹਦਾ ਪੰਜਾਬ ਦੀ ਆ ਬਾਈ?
ਪੰਜਾਹ ਪੰਜਾਹ।
ਨੰਬਰ ਇਹਦਾ ਪੰਜਾਬ ਦਾ, ਕਰ ਲਓ ਕੰਟੈਕਟ। ਨੰਬਰ ਆਪਾਂ ਸਕਰੀਨ ਤੇ ਬਾਈ ਦਾ ਲਿਖਤਾ। ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਨਾ, ਲਾ ਲਓ ਕਰਾਂ ਜਲਦੀ ਫੋਨ।